ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਕੰਟੈਕਟ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਣਾ ਤੇ ਜ਼ਿਲ੍ਹਾ ਮੋਗਾ, ਤਹਿਸੀਲ ਵੀਰੇ ਬਾਘਾ ਪੁਰਾਣਾ। ਬਾਈ ਜੀ ਆਪ ਘਰੇ ਹੈ ਨਹੀਂ, ਸਿਰਗੀ ਵਾਲੇ ਅੱਡੇ ਤੇ ਬਾਈ ਦਾ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਤੁਹਾਡੇ ਵਾਸਤੇ ਵੀਰੇ ਅੱਜ ਖੀਰੀ ਵਹਿੜ ਲੈ ਕੇ ਆਏ ਆ। 12 ਦਿਨਾਂ ਦੀ ਕੱਚੀ ਹੈ ਵੀਰੇ, ਖੀਰੀ ਵਹਿੜ ਆ। ਵਪਾਰ ਲਾਈਨ ਦਾ ਕੰਮ ਆ ਬਾਈਆਂ ਦਾ, ਬਾਈ ਆਪ ਘਰੇ ਹੈ ਨਹੀਂ। ਦੇਖ ਸਕਦੇ ਹੋ ਕ੍ਰਾਸ ਬਰੀਡ ਦੀ ਆ, ਮੂੰਹ ਮੱਥੇ ਦੀ ਸੋਹਣੀ ਆ, ਦਰਮਿਆਨੇ ਕੱਦ ਦੀ ਆ ਬਾਈ ਜੀ। ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀਰੇ, 12 ਦਿਨਾਂ ਦੀ ਕੱਚੀ ਆ, ਸੋਹਣਾ ਥਣ ਲੱਗਿਆ ਆ, ਦੇਖ ਸਕਦੇ ਹੋ ਤੁਸੀਂ। ਮਾੜਾ ਕੱਢ ਲਓ ਵੀਰੇ, ਆਪਾਂ ਤੋਰਾ ਵਿਖਾ ਦਈਏ। ਐਡਰੈਸ ਫੇਰ ਕਨਫਰਮ ਕਰ ਦਿੰਦੇ ਆ ਵੀਰੇ, ਸਿਰਗੀ ਵਾਲੇ ਅੱਡੇ ਤੇ ਘਰ ਆ ਬਾਈਆਂ ਦਾ, ਵਪਾਰ ਲਾਈਨ ਦਾ ਕੰਮ ਆ ਜੀ। 10 ਤੋਂ 12 ਦਿਨਾਂ ਦੀ ਵਹਿੜ ਆ, ਕੱਚੀ ਆ ਹਜੇ, ਖੀਰੀ ਵਹਿੜ ਆ ਬਾਈ ਜੀ। ਪਿੱਠ ਪੁੜੇ ਦੀ ਸੋਹਣੀ ਆ, ਤੋਰਾ ਤੁਸੀਂ ਵੇਖ ਸਕਦੇ ਹੋ, ਸੋਹਣਾ ਤੋਰਾ। ਆ ਜਾ ਵੀਰੇ। ਸ਼ੌਕੀਨ ਵਹਿੜ ਆ ਬਾਈ ਜੀ, ਮੂੰਹ ਮੱਥੇ ਦੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਪਿੰਡੇ 'ਚ ਚਮਕ ਬਹੁਤ ਆ, ਰੰਗ ਰੂਪ ਦੀ ਸੋਹਣੀ ਆ। 10-12 ਦਿਨਾਂ ਦੀ ਕੱਚੀ ਹੈ ਵੀਰੇ ਹਜੇ। ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ। ਸੋਹਣਾ ਥਣ ਲੱਗਿਆ ਬਾਈ ਜੀ, ਦੇਖ ਸਕਦੇ ਹੋ। ਤੋਰਾ ਵੇਖ ਸਕਦੇ ਹੋ ਬਾਈ ਜੀ ਤੁਸੀਂ। ਜਿਹੜਾ ਬਾਈ ਇਹਦਾ ਮੁੱਲ ਆ 48,000 ਰੁਪਇਆ ਬਾਈ ਇਹਦਾ ਮੁੱਲ ਕੀਤਾ ਜਾਂਦਾ। 48,000 ਕੋਈ ਫਿਕਸ ਪ੍ਰਾਈਸ ਨਹੀਂ, ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਜੇ ਕਿਸੇ ਭਰਾ ਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ। Thank you ਬਾਈ ਜੀ।